ਜਲੰਧਰ ਵੈਸਟ ਜ਼ਿਮਨੀ ਚੋਣ ਵਿਧਾਨ ਸਭਾ ਸੀਟ ਨੂੰ ਲੈ ਕੇ ਇਹ ਸਿਆਸੀ ਘਮਸਾਨ ਦੁਬਾਰਾ ਸ਼ੁਰੂ ਹੋ ਗਿਆ। ਲੋਕ ਸਭਾ ਚੋਣਾਂ ਅਜੇ ਮੁੱਕੀਆਂ ਨਹੀਂ ਸੀ, ਪਰ ਉਸ ਤੋਂ ਬਾਅਦ ਅਚਾਨਕ ਇੱਕ ਹੋਰ ਚੋਣ ਸਿਰ ਤੇ ਖੜੋਤੀ ਨਜ਼ਰ ਆ ਰਹੀ ਹੈ। ਇਹ ਚੋਣ ਫਿਲਹਾਲ ਇੱਕ ਸਿਆਸੀ ਅਖਾੜਾ ਭਖਾ ਚੁੱਕੀ ਹੈ। ਜਲੰਧਰ ਵੈਸਟ ਦੀ ਸੀਟ ਹੈ ਜਿੱਥੇ ਸ਼ੀਤਲ ਅੰਗੁਰਾਲ ਜਿੱਤ ਚੁੱਕੇ ਸੀ, ਜਿੱਤ ਹਾਸਲ ਕਰ ਚੁੱਕੇ ਸੀ ਆਮ ਆਦਮੀ ਪਾਰਟੀ ਦੇ ਬੈਨਰ ਹੇਠ, ਪਰ ਉਹਨਾਂ ਨੇ ਪਾਰਟੀ ਨੂੰ ਛੱਡ ਕੇ ਭਾਜਪਾ ਜੁਆਇਨ ਕਰ ਲਈ, ਜਿਸ ਤੋਂ ਬਾਅਦ ਉਹਨਾਂ ਦਾ ਅਸਤੀਫਾ ਐਕਸੈਪਟ ਕਰ ਲਿਆ ਗਿਆ ਔਰ ਉਸ ਤੋਂ ਬਾਅਦ ਹੁਣ ਇਹ ਸਥਿਤੀ ਬਣੀ ਹੈ ਕਿ ਇਸ ਸੀਟ ਦੇ ਉੱਤੇ ਜ਼ਿਮਨੀ ਚੋਣ ਕਰਾਣੀ ਲਾਜ਼ਮੀ ਹੋ ਗਈ ਸੀ। ਖੈਰ, ਜ਼ਿਮਨੀ ਚੋਣ ਜਿਹੜੀ ਹੈ ਉਹ ਤਾਂ ਹੋ ਰਹੀ ਹੈ ਜਲੰਧਰ ਵੈਸਟ ਦੀ ਸੀਟ ਦੇ ਉੱਤੇ, ਪਰ ਇੱਥੇ ਜਿਹੜੇ ਉਮੀਦਵਾਰ ਉਤਾਰੇ ਜਾ ਰਹੇ ਨੇ ਉਹ ਜ਼ਿਆਦਾਤਰ ਉਹੀ ਨੇ ਜਿਨ੍ਹਾਂ ਨੂੰ ਲੋਕ ਸਭਾ ਚੋਣਾਂ ਵੇਲੇ ਦਲ ਬਦਲੂ ਕਿਹਾ ਗਿਆ, ਜਿਨ੍ਹਾਂ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਜੋ ਉਹਨਾਂ ਦੇ ਮੱਦੇਨਜ਼ਰ ਦਲ ਬਦਲੂ ਦਾ ਖਿਤਾਬ ਦਿੱਤਾ ਗਿਆ ਆ, ਉਹ ਲੀਡਰ ਇੱਥੇ ਉਤਰਦੇ ਪਏ ਨੇ। ਸ਼ੁਰੂਆਤ ਦੀ ਗੱਲ ਕਰਦੇ ਹਾਂ ਕਿਉਂਕਿ ਇਸ ਬਾਰੇ ਡਿਸਕਸ਼ਨ ਕਰਨਾ ਤਾਂ ਜ਼ਰੂਰੀ ਹੈ ਕਿਉਂਕਿ ਜਲੰਧਰ ਸੀਟ ਨੂੰ ਲੈ ਕੇ ਜਾਂ ਕਿਸੇ ਵੀ ਸੀਟ ਨੂੰ ਲੈ ਕੇ ਜਦੋਂ ਕੋਈ ਉਮੀਦਵਾਰ ਖੜਦਾ ਆ, ਉਹ ਪਾਰਟੀ ਦਾ ਔਰ ਲੋਕਾਂ ਦਾ ਨੁਮਾਇੰਦਾ ਬਣਦਾ ਹੈ। ਲੋਕਾਂ ਦਾ ਸਾਰਾ ਭਰੋਸਾ ਉਸ ਲੀਡਰ ਤੇ ਹੁੰਦਾ ਹੈ, ਪਾਰਟੀ ਦਾ ਭਰੋਸਾ ਉਸ ਲੀਡਰ ਤੇ ਹੁੰਦਾ, ਉਹਦੀ ਇੱਕ ਵਿਚਾਰਧਾਰਾ ਹੁੰਦੀ ਹੈ ਜਿਸ ਨੂੰ ਲੈ ਕੇ ਉਹ ਅਗਾਂਹ ਟੁਰਦਾ ਆ। ਪਰ ਜਦੋਂ ਦਾ ਇਹ ਦਲ ਬਦਲੀ ਦਾ ਮਾਹੌਲ ਗਰਮਾਇਆ ਆ, ਉਸ ਤੋਂ ਬਾਅਦ ਵਿਚਾਰਧਾਰਾ ਤਾਂ ਬੜੀ ਦੂਰ ਦੀ ਗੱਲ ਰਹਿ ਗਈ ਹੈ। ਵਿਚਾਰਧਾਰਾ ਕੀ ਹੈ, ਕਿਸ ਹਿਸਾਬ ਦੇ ਨਾਲ ਬਦਲ ਰਹੀ ਹੈ, ਇਸ ਉੱਤੇ ਸਵਾਲ ਤਾਂ ਅਣਗਿਣਤ ਇਕੱਠੇ ਹੋਏ ਨੇ, ਪਰ ਇਹਨਾਂ ਦਾ ਜਵਾਬ ਦੇਣ ਵਾਲਾ ਕੋਈ ਨਹੀਂ, ਇਹਨਾਂ ਬਾਰੇ ਵਿਚਾਰ ਸਾਂਝਾ ਕਰਨ ਵਾਲਾ ਕੋਈ ਨਹੀਂ ਹੈ। ਪਰ ਗੱਲ ਇੱਥੇ ਖੜਦੀ ਹੈ ਕਿ ਦਲ ਬਦਲੂਆਂ ਨੇ ਸਿਆਸਤ ਸਾਂਭ ਕਿਵੇਂ ਲਈ ਹੈ। ਜਿਨ੍ਹਾਂ ਦੇ ਉੱਤੇ ਇਲਜ਼ਾਮ ਨੇ ਕਿ ਇਹ ਦਲ ਬਦਲੂ ਨੇ, ਜਿਨ੍ਹਾਂ ਬਾਰੇ ਇਸ ਕਿਹਾ ਜਾਂਦਾ ਹੈ ਕਿ ਇਹਨਾਂ ਦਾ ਕੋਈ ਸਟੈਂਡ ਨਹੀਂ ਹੈ, ਜਿਨ੍ਹਾਂ ਦੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਇਹ ਦੋਧੀਆਂ ਦੇ ਮੋਟਰਸਾਈਕਲ ਵਰਗੇ ਨੇ, ਉਹ ਅਚਾਨਕ ਸਿਆਸਤ ਕਿਵੇਂ ਸਾਂਭੀ ਬੈਠੇ ਨੇ, ਗੱਲ ਇੱਥੇ ਖੜਦੀ ਹੈ। ਇਹਨਾਂ ਦੇ ਉੱਤੇ ਐਡੇ ਐਡੇ ਵੱਡੇ ਇਲਜ਼ਾਮ ਲੱਗੇ ਨੇ, ਉਹ ਕਿਸ ਤਰ੍ਹਾਂ ਸਿਆਸਤ ਦੇ ਵਿੱਚ ਆ ਕੇ ਤੇ ਨਿਰਪੱਖ ਹੋ ਕੇ ਸਹੀ ਬਣ ਕੇ ਵਿਚਰ ਰਹੇ ਨੇ, ਗੱਲ ਇੱਥੇ ਵੀ ਖੜਦੀ ਹੈ। ਪਰ ਖੈਰ, ਅੱਜ ਗੱਲ ਕਰਨੀ ਲਾਜ਼ਮੀ ਹੈ ਦਲ ਬਦਲੀ ਦੀ, ਔਰ ਖਾਸ ਕਰਕੇ ਇਸ ਸੀਟ ਦੇ ਉੱਤੇ ਜਿਹੜੇ ਉਮੀਦਵਾਰ ਨੇ ਉਹਨਾਂ ਦਾ ਦਲ ਬਦਲੂ ਹੋਣਾ ਕਿੰਨਾ ਕੁ ਸੱਚ ਹੈ। ਗੱਲ ਕਰਨੀ ਸ਼ੁਰੂਆਤ ਕਰਦੇ ਹਾਂ ਸ਼ੀਤਲ ਅੰਗੁਰਾਲ ਦੇ ਵੱਲੋਂ। ਸ਼ੀਤਲ ਅੰਗੁਰਾਲ ਦਾ ਸਿਆਸੀ ਇਤਿਹਾਸ ਕੀ ਕਹਿੰਦਾ ਹੈ, ਉਹਨਾਂ ਦਾ ਸਿਆਸੀ ਅਤੀਤ ਕੀ ਕਹਿੰਦਾ ਔਰ ਹੁਣ ਤੱਕ ਕਿਸ ਤਰ੍ਹਾਂ ਵਿਚਰੇ ਨੇ, ਉਸ ਨੂੰ ਲੈ ਕੇ ਜੋ ਆਈਡੀਆ ਲੱਗਦਾ ਹੈ, ਸ਼ੀਤਲ ਅੰਗੁਰਾਲ ਭਾਜਪਾ ਦੇ ਉੱਘੇ ਕਾਰਕੁਨ ਰਹੇ ਨੇ ਜਵਾਨੀ ਵੇਲੇ ਤੋਂ, ਯਾਨੀ ਕਿ ਜਦੋਂ ਨੌਜਵਾਨ ਸਨ ਉਸ ਵੇਲੇ ਤੋਂ ਲੈ ਕੇ ਹੁਣ ਤੱਕ ਸ਼ੀਤਲ ਅੰਗੁਰਾਲ ਜਿਹੜੇ ਨੇ ਉਹ ਭਾਜਪਾ ਦੇ ਵਿੱਚ ਵਿਚਰੇ ਸਨ, ਵਿੱਚ ਔਰ ਜਾ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਸੀ। ਉਹ ਵੀ ਉਸ ਵੇਲੇ ਜਦੋਂ ਵਿਧਾਨ ਸਭਾ ਚੋਣਾਂ ਸ਼ੀਤਲ ਅੰਗੁਰਾਲ ਲੜਦੇ ਨੇ 2022 ਦੀਆਂ ਆਮ ਆਦਮੀ ਪਾਰਟੀ ਦੇ ਥਰੂ ਔਰ ਜਿੱਤ ਜਾਂਦੇ ਨੇ, ਜਲੰਧਰ ਵੈਸਟ ਦੀ ਸੀਟ ਜਿੱਤਦੇ ਨੇ। ਔਰ ਉਸ ਤੋਂ ਬਾਅਦ ਜਦੋਂ ਹੁਣ 2024 ਦੀਆਂ ਐਮਪੀ ਇਲੈਕਸ਼ਨਸ ਆਈਆਂ, ਯਾਨੀ ਕਿ ਮਹਿਜ਼ 2 ਸਾਲਾਂ, 2-2.5 ਸਾਲਾਂ ਦੇ ਵਿੱਚ ਵਿੱਚ ਸ਼ੀਤਲ ਅੰਗੁਰਾਲ ਦਾ ਵਾਪਸ ਮਨ ਬਦਲਿਆ, ਘਰ ਵਾਪਸੀ ਕਰ ਲਈ, ਪਰਿਵਰਤਨ ਹੋ ਗਿਆ ਔਰ ਬੀਜੇਪੀ 'ਚ ਜਾ ਕੇ ਦੁਬਾਰਾ ਜੁਆਇਨਿੰਗ ਕਰ ਲਈ। ਔਰ ਉਹੀ ਸ਼ੀਤਲ ਅੰਗੁਰਾਲ ਹੁਣ ਭਾਜਪਾ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਨੇ ਦੁਬਾਰਾ ਜ਼ਿਮਨੀ ਚੋਣ ਨੂੰ ਲੈ ਕੇ। ਖੈਰ, ਇੱਥੇ ਆ ਕੇ ਕਿੰਨੀ ਜਲਦੀ, ਕਿੰਨੀ ਆਸਾਨੀ ਦੇ ਨਾਲ ਦਲ ਬਦਲੇ ਹੈ, ਇਹ ਦੇਖਿਆ ਜਾ ਸਕਦਾ। ਸ਼ੀਤਲ ਅੰਗੁਰਾਲ ਨੇ ਜਦੋਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਤਾਂ ਭਾਜਪਾ ਦੀ ਰੱਜ ਕੇ ਨਿੰਦਾ ਕੀਤੀ, ਭਾਜਪਾ ਦੀਆਂ ਨੀਤੀਆਂ ਦੀ ਰੱਜ ਕੇ ਨਿੰਦਾ ਕੀਤੀ। ਜੁਆਇਨ ਕਰਨ ਤੋਂ ਬਾਅਦ ਜਦੋਂ ਜਿੱਤ ਗਏ, ਉਸ ਤੋਂ ਬਾਅਦ ਸ਼ੀਤਲ ਅੰਗੁਰਾਲ ਨੇ ਇੱਥੋਂ ਤੱਕ ਇਲਜ਼ਾਮ ਲਾਏ ਕਿ ਸਾਨੂੰ ਖਰੀਦਣ ਦੀ ਕੋਸ਼ਿਸ਼ ਹੋਈ ਹੈ, ਸਾਨੂੰ 45 ਕਰੋੜ ਰੁਪਈਆ ਦੇਣ ਦੀ ਆਫਰ ਜਿਹੜੀ ਆਈ ਸੀਗੀ।
ਆਪਰੇਸ਼ਨ ਲੋਟਸ ਦੀਆਂ ਗੱਲਾਂ ਚੁੱਕਣ ਵਾਲੇ ਸ਼ੀਤਲ ਅੰਗੁਰਾਲ, FIR ਦਰਜ ਕਰਾਉਣ ਵਾਲੇ ਸ਼ੀਤਲ ਅੰਗੁਰਾਲ ਔਰ ਅਚਾਨਕ ਹੁਣ ਆ ਕੇ ਭਾਜਪਾ ਦੇ ਵਿੱਚ ਘਰ ਵਾਪਸੀ ਕਰ ਲੈਂਦੇ ਨੇ। ਇੱਥੇ ਆ ਕੇ ਵੀ ਸਵਾਲ ਖੜਾ ਹੁੰਦਾ ਹੈ ਕਿ ਕਿਉਂ ਸ਼ੀਤਲ ਅੰਗੁਰਾਲ ਨੇ ਇੱਥੇ ਆ ਕੇ ਮੂੰਹ ਬਦਲਿਆ, ਜਦੋਂ ਭਾਜਪਾ ਦੇ ਉੱਤੇ ਉਹ ਖਰੀਦੋ ਫਰੋਖਤ ਦਾ ਇਲਜ਼ਾਮ ਲਾ ਚੁੱਕੇ ਨੇ। ਔਰ ਸ਼ੀਤਲ ਅੰਗੁਰਾਲ ਹੁਣ ਇਹ ਦਾਅਵੇ ਕਰਦੇ ਨੇ ਕਿ ਆਮ ਆਦਮੀ ਪਾਰਟੀ ਕੰਮ ਨਹੀਂ ਕਰਦੀ ਸਹੀ ਤਰ੍ਹਾਂ, ਆਮ ਆਦਮੀ ਪਾਰਟੀ ਨੇ ਸਾਡਾ ਕੰਮ ਨਹੀਂ ਹੋਣ ਦਿੱਤਾ, ਆਮ ਆਦਮੀ ਪਾਰਟੀ ਦੇ ਕੋਲ ਅਸੀਂ ਜਾਂਦੇ ਰਹੇ, ਸਾਡੀਆਂ ਗੱਲਾਂ ਨਹੀਂ ਸੁਣੀਆਂ ਗਈਆਂ। ਇਹ ਗੱਲਾਂ ਪਿਛਲੇ 2.5 ਸਾਲਾਂ ਦੇ ਵਿੱਚ ਚੇਤੇ ਨਹੀਂ ਆਈਆਂ? ਜਦੋਂ ਕੰਮ ਨਹੀਂ ਹੋ ਰਿਹਾ ਸੀ ਉਸ ਵੇਲੇ ਕਿਉਂ ਨਹੀਂ ਉੱਠ ਕੇ ਬੋਲੇ? ਖੈਰ, ਸ਼ੀਤਲ ਅੰਗੁਰਾਲ ਹੁਣ ਭਾਜਪਾ ਦੇ ਵੱਲੋਂ ਉਮੀਦਵਾਰ ਨੇ। ਦੁਬਾਰਾ ਘਰ ਵਾਪਸੀ ਕਰਨ ਤੋਂ ਬਾਅਦ, ਦੁਬਾਰਾ ਦਲ ਬਦਲਣ ਤੋਂ ਬਾਅਦ ਸ਼ੀਤਲ ਅੰਗੁਰਾਲ ਨੂੰ ਉਮੀਦਵਾਰ ਲਾਇਆ ਗਿਆ। ਹੁਣ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ। ਆਮ ਆਦਮੀ ਪਾਰਟੀ ਦੇ ਵੱਲੋਂ ਵੀ ਕੋਈ ਆਪਣਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨਹੀਂ ਉਤਾਰਿਆ ਗਿਆ। ਇਹੋ ਜਿਹਾ ਉਮੀਦਵਾਰ ਜਿਹੜਾ ਆਮ ਆਦਮੀ ਪਾਰਟੀ ਦਾ ਆਪਣਾ ਟਕਸਾਲੀ ਉਮੀਦਵਾਰ ਹੋਵੇ, ਜਿਹਨੂੰ ਕਿਹਾ ਜਾ ਸਕਦਾ ਟਕਸਾਲੀ ਉਮੀਦਵਾਰ, ਕਿਉਂਕਿ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਮੁੱਢੋਂ ਜੁੜਿਆ ਹੋਵੇ ਉਸ ਨੂੰ ਉਮੀਦਵਾਰ ਨਹੀਂ ਐਲਾਨਿਆ। ਉਮੀਦਵਾਰ ਐਲਾਨਿਆ ਗਿਆ ਮਹਿੰਦਰ ਭਗਤ ਨੂੰ। ਮਹਿੰਦਰ ਭਗਤ ਕੌਣ ਨੇ? 2017 ਤੇ 2022 ਦੀਆਂ ਵਿਧਾਨ ਸਭਾ ਚੋਣਾਂ ਉਹ ਭਾਜਪਾ ਦੇ ਬੈਨਰ ਹੇਠ ਲੜ ਚੁੱਕੇ ਨੇ, ਪਰ ਮਹਿੰਦਰ ਭਗਤ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਮਹਿੰਦਰ ਭਗਤ ਭਾਜਪਾ ਦੇ ਵਿੱਚ ਰਹੇ ਨੇ। ਉਸ ਤੋਂ ਬਾਅਦ ਜਦੋਂ ਵਿਧਾਨ ਸਭਾ ਚੋਣਾਂ ਹੋ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਮਾਹੌਲ ਬਣਦਾ ਜਲੰਧਰ ਜ਼ਿਮਨੀ ਚੋਣ, ਜਦੋਂ ਸੰਤੋਖ ਸਿੰਘ ਚੌਧਰੀ ਦੀ ਮੌਤ ਹੁੰਦੀ ਹੈ ਤਾਂ ਉਸ ਤੋਂ ਬਾਅਦ ਲੋੜ ਪੈਂਦੀ ਹੈ ਜ਼ਿਮਨੀ ਚੋਣ ਦੀ ਲੋਕ ਸਭਾ ਸੀਟ ਦੇ ਉੱਤੇ। ਉਸ ਵੇਲੇ ਮਹਿੰਦਰ ਭਗਤ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦਾ ਪੱਲਾ ਫੜ ਲੈਂਦੇ ਨੇ ਔਰ ਹੁਣ ਮਹਿੰਦਰ ਭਗਤ ਨੂੰ ਵਿਧਾਨ ਸਭਾ ਸੀਟ ਦੇ ਉੱਤੇ ਉਤਾਰਿਆ ਗਿਆ ਆ ਜਲੰਧਰ ਤੋਂ। ਜਲੰਧਰ ਵੈਸਟ ਦੀ ਵਿਧਾਨ ਸਭਾ ਬਾਈ ਇਲੈਕਸ਼ਨਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਮਹਿੰਦਰ ਸਿੰਘ ਭਗਤ ਔਰ ਉਹਨਾਂ ਦੇ ਵੱਲੋਂ ਹੁਣ ਅੱਗੇ ਚੋਣ ਮੈਦਾਨ ਦੇ ਵਿੱਚ ਆਮ ਆਦਮੀ ਪਾਰਟੀ ਦੀ ਨੁਮਾਇੰਦਗੀ ਜਿਹੜੀ ਹੈ ਉਹ ਕੀਤੀ ਜਾਵੇਗੀ। ਖੈਰ, ਇੱਥੇ ਆ ਕੇ ਗੱਲ ਇਹ ਬਣਦੀ ਹੈ ਕਿ ਕਿੰਨੀ ਛੇਤੀ ਪਾਰਟੀ ਬਦਲੀ ਗਈ। ਮਹਿੰਦਰ ਭਗਤ ਉਹੀ ਲੀਡਰ ਨੇ, ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕਰਦੇ ਨੇ ਤਾਂ ਗੱਲਾਂ ਉੱਠਦੀਆਂ ਨੇ ਕਿ ਚੁੰਨੀ ਲਾਲ ਭਗਤ ਜਿਹੜੇ ਇਹਨਾਂ ਦੇ ਪਿਤਾ ਨੇ, ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਚੁੰਨੀ ਲਾਲ ਭਗਤ ਨੇ ਜਿਹੜਾ ਉਹ ਮਹਿੰਦਰ ਭਗਤ ਦੇ ਨਾਲ ਗੱਲ ਕਰਨਾ ਬੰਦ ਕਰ ਦਿੱਤਾ। ਇੱਥੋਂ ਤੱਕ ਅਫਵਾਹਾਂ ਉੱਡੀਆਂ ਸੀ ਔਰ ਇੱਥੋਂ ਤੱਕ ਕਿਹਾ ਜਾਂਦਾ ਸੀ ਕਿ ਪਰਿਵਾਰ ਜਿਹੜਾ ਉਹ ਮਹਿੰਦਰ ਭਗਤ ਤੋਂ ਖੁਸ਼ ਨਹੀਂ ਹੈ, ਪਰ ਉਹੀ ਮਹਿੰਦਰ ਭਗਤ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਨੇ ਔਰ ਬਾਈ ਇਲੈਕਸ਼ਨਸ ਜਿਹੜੀਆਂ ਵਿਧਾਨ ਸਭਾ ਸੀਟ ਜਲੰਧਰ ਵੈਸਟ ਦੇ ਉੱਤੇ ਹੋ ਰਹੀਆਂ ਨੇ ਉਹ ਲੜਦੇ ਪਏ ਨੇ। ਯਾਨੀ ਕਿ ਦਲ ਬਦਲ ਚੁੱਕੇ ਨੇ ਔਰ ਦਲ ਬਦਲ ਕੇ ਹੁਣ ਸੀਟ ਲੜਦੇ ਪਏ ਨੇ। ਖੈਰ, ਇਹ ਗੱਲ ਸੀ ਮਹਿੰਦਰ ਭਗਤ ਦੀ, ਪਰ ਹੁਣ ਗੱਲ ਕੀਤੀ ਜਾ ਰਹੀ ਹੈ ਇੱਕ ਇਹੋ ਜਿਹੇ ਲੀਡਰ ਦੀ ਜਿਨ੍ਹਾਂ ਦਾ ਅਗਲਾ ਐਕਸ਼ਨ ਕਿਆਸਰਾਈਆਂ ਦਾ ਹਿੱਸਾ ਆ। ਦਰਅਸਲ ਗੱਲ ਕੀਤੀ ਜਾ ਰਹੀ ਹੈ ਮਹਿੰਦਰ ਸਿੰਘ ਕੇਪੀ ਦੀ। ਮਹਿੰਦਰ ਸਿੰਘ ਕੇਪੀ ਜਿਹੜੇ ਨੇ ਉਹ ਜਲੰਧਰ ਤੋਂ ਲੋਕ ਸਭਾ ਇਲੈਕਸ਼ਨ ਲੜ ਚੁੱਕੇ ਨੇ 2024 ਦੀਆਂ, ਪਰ ਸ਼੍ਰੋਮਣੀ ਅਕਾਲੀ ਦਲ ਦੇ ਬੈਨਰ ਹੇਠ ਉਹ ਲੜੇ ਨੇ। ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜ ਲਿਆ ਸੀ, ਹੱਥ ਫੜ ਲਿਆ ਸੀ ਔਰ ਸ਼੍ਰੋਮਣੀ ਅਕਾਲੀ ਦਲ ਨੇ ਮਹਿੰਦਰ ਸਿੰਘ ਕੇਪੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਸੀਗਾ। ਖੈਰ, ਮਹਿੰਦਰ ਕੇਪੀ ਆਪਣੇ ਪੁਰਖਿਆਂ ਤੋਂ ਲੈ ਕੇ ਹੁਣ ਤੱਕ ਕਾਂਗਰਸ ਦੇ ਨਾਲ ਜੁੜੇ ਹੋਏ ਸੀ। ਮਹਿੰਦਰ ਕੇਪੀ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਰਹਿ ਚੁੱਕੇ ਨੇ, ਨੁਮਾਇੰਦਗੀ ਕਰ ਚੁੱਕੇ ਨੇ, ਪਰ 2014 ਤੋਂ ਬਾਅਦ ਉਹਨਾਂ ਦਾ ਗ੍ਰਾਫ ਹੇਠਾਂ ਡਿੱਗਣਾ ਸ਼ੁਰੂ ਹੋ ਗਿਆ। ਮਹਿੰਦਰ ਕੇਪੀ ਨੂੰ ਕਾਂਗਰਸ ਪਾਰਟੀ ਨੇ ਟਿਕਟ ਦੇਣੀ ਬੰਦ ਕਰ ਦਿੱਤੀ 2014 ਤੋਂ ਬਾਅਦ। ਸਿੱਧੇ ਤੌਰ ਦੇ ਉੱਤੇ ਨਹੀਂ ਕਹਿ ਸਕਦੇ, ਪਰ ਅਸਿੱਧੇ ਤੌਰ ਦੇ ਉੱਤੇ ਮਹਿੰਦਰ ਕੇਪੀ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿੱਤਾ ਔਰ ਇੱਕ ਸਮਾਂ ਇਹੋ ਜਿਹਾ ਆ ਗਿਆ ਕਿ ਉਹਨਾਂ ਨੂੰ ਟਿਕਟ ਵੀ ਨਹੀਂ ਦਿੱਤੀ ਗਈ। ਔਰ ਉਸ ਤੋਂ ਬਾਅਦ ਮਹਿੰਦਰ ਕੇਪੀ ਜਿਹੜੇ ਖਾਸੇ ਦੁਸ਼ਵਾਰ ਹੋ ਗਏ ਸੀ, ਕਾਂਗਰਸ ਪਾਰਟੀ ਛੱਡ ਕੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜ ਲਿਆ ਸੀ। ਪਰ ਹੁਣ ਦੁਬਾਰਾ ਸੂਤਰ ਕਹਿੰਦੇ ਪਏ ਨੇ ਕਿ ਮਹਿੰਦਰ ਕੇਪੀ ਘਰ ਵਾਪਸੀ ਕਰ ਸਕਦੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ ਖੁਸ਼ ਨਹੀਂ ਔਰ ਮਹਿੰਦਰ ਕੇਪੀ ਘਰ ਨੂੰ ਵਾਪਸ ਜਾ ਸਕਦੇ ਨੇ। ਇਹਦੇ ਬਾਰੇ ਜਿਹੜੀਆਂ ਚਰਚਾਵਾਂ ਜਾਂ ਚੱਲਦੀਆਂ ਪਈਆਂ ਨੇ। ਫਿਲਹਾਲ ਇਹ ਕਿਹਾ ਜਾ ਰਿਹਾ ਕਿ ਮਹਿੰਦਰ ਕੇਪੀ ਜੇ ਘਰ ਵਾਪਸੀ ਕਰਦੇ ਨੇ ਤਾਂ ਜਲੰਧਰ ਵੈਸਟ ਵਿਧਾਨ ਸਭਾ ਸੀਟ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਕਾਂਗਰਸ ਦੇ ਵੱਲੋਂ। ਜਲੰਧਰ ਤੋਂ ਐਮਪੀ ਚਰਨਜੀਤ ਸਿੰਘ ਚੰਨੀ ਨੇ ਔਰ ਚਰਨਜੀਤ ਸਿੰਘ ਚੰਨੀ ਦੇ ਨਾਲ ਰਿਸ਼ਤੇਦਾਰ ਨੇ ਉਹਨਾਂ ਦੇ ਮਹਿੰਦਰ ਸਿੰਘ ਕੇਪੀ, ਔਰ ਇਹ ਵੀ ਕਿਹਾ ਜਾ ਰਿਹਾ ਕਿ ਚਰਨਜੀਤ ਸਿੰਘ ਚੰਨੀ ਵੀ ਇਸ ਵਾਰੀ ਜਾਹ ਲਾ ਦੇਣਗੇ ਜੋ ਮਹਿੰਦਰ ਕੇਪੀ ਕਾਂਗਰਸ ਦੇ ਵਿੱਚ ਘਰ ਵਾਪਸੀ ਕਰਦੇ ਨੇ ਕਿ ਉਹ ਆਪਣੇ ਕੁੜਮ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਕੇ ਤੇ ਜਿਤਾ ਸਕਣ। ਖੈਰ, ਭਵਿੱਖ ਦੱਸਦਾ ਕਿ ਜਿੱਤਦਾ ਕੌਣ ਹੈ, ਪਰ ਮੁਕਾਬਲਾ ਫਸਮਾ ਹੋ ਸਕਦਾ ਹੈ ਕਿਉਂਕਿ ਸੀਐਮ ਭਗਵੰਤ ਮਾਨ ਨੇ ਵੀ ਇਸ ਇਲੈਕਸ਼ਨਸ ਦੇ ਮੱਦੇਨਜ਼ਰ ਜਲੰਧਰ ਦੇ ਵਿੱਚ ਡੇਰੇ ਲਾ ਲਏ ਨੇ ਔਰ ਹੌਲੀ-ਹੌਲੀ ਕਰਕੇ ਬਾਕੀ ਪਾਰਟੀਆਂ ਦੀ ਲੀਡਰਸ਼ਿਪ ਵੀ ਜਲੰਧਰ ਦੇ ਵਿੱਚ ਆਉਣੀ ਸ਼ੁਰੂ ਹੋ ਜਾਵੇਗੀ। ਆਉਂਦਾ ਸਮਾਂ ਚੋਣ ਹੋਣ ਤੱਕ ਸਿਆਸਤ ਖਾਸੀ ਗਰਮਾਈ ਜਾ ਸਕਦੀ ਹੈ। ਜਲੰਧਰ ਵੈਸਟ ਵਿਧਾਨ ਸਭਾ ਹਲਕਾ ਜਿਹੜਾ ਆ ਉਹ ਖਾਸਾ ਗਰਮਾਇਆ ਜਾ ਸਕਦਾ। ਜੋ ਵੀ ਹੁੰਦਾ ਆਉਂਦੇ ਸਮੇਂ ਨੂੰ ਉਹ ਦੱਸਦੇ ਰਹਿੰਦੇ ਆ। ਪਰ ਇੱਥੇ ਗੱਲ ਇਹ ਖੜਦੀ ਹੈ ਕਿ ਇਹ ਸਾਰੇ ਲੀਡਰ ਉਹ ਨੇ ਜਿਹੜੇ ਦਲ ਬਦਲ ਚੁੱਕੇ ਨੇ, ਇਹ ਸਾਰੇ ਲੀਡਰ ਉਹ ਨੇ ਜਿਹੜੇ ਦਲ ਬਦਲੂ ਕਹਿਲਾਏ ਜਾ ਰਹੇ ਨੇ, ਇਹ ਸਾਰੇ ਲੀਡਰ ਉਹ ਨੇ ਜਿਨ੍ਹਾਂ ਨੇ ਦਲ ਬਦਲ ਕੇ ਵੱਖ-ਵੱਖ ਪਾਰਟੀਆਂ ਅਖਤਿਆਰ ਕੀਤੀਆਂ ਨੇ। ਕਈ ਘਰ ਵਾਪਸੀਆਂ ਕਰ ਰਹੇ ਨੇ ਤੇ ਕਈ ਘਰ ਵਾਪਸੀ ਕਰਕੇ ਤੇ ਪਾਰਟੀ ਦੇ ਵੱਲੋਂ ਆਪਣੀ ਮਾਂ ਪਾਰਟੀ, ਕਥਿਤ ਮਾਂ ਪਾਰਟੀ ਦੇ ਵੱਲੋਂ ਉਮੀਦਵਾਰੀ ਕਰਦੇ ਪਏ ਨੇ, ਔਰ ਕਈ ਉਹ ਨੇ ਜਿਨ੍ਹਾਂ ਨੇ ਦਲ ਬਦਲ ਕੇ ਤੇ ਹੁਣ ਚੋਣ ਮੈਦਾਨ ਦੇ ਵਿੱਚ ਐਂਟਰੀ ਕੀਤੀ ਹੈ। ਦਲ ਬਦਲੂਆਂ ਦੀ ਸਿਆਸਤ ਜਲੰਧਰ ਵੈਸਟ ਦੇ ਉੱਤੇ ਭਾਰੀ, ਪਰ ਜਿੱਤੇਗਾ ਕੌਣ, ਗੱਲ ਇੱਥੇ ਖੜਦੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ। ਜਿਨ੍ਹਾਂ ਨੇ ਦਲ ਬਦਲ ਕੇ ਤੇ ਹੁਣ ਚੋਣ ਮੈਦਾਨ ਦੇ ਵਿੱਚ ਐਂਟਰੀ ਕੀਤੀ ਹੈ। ਦਲ ਬਦਲੂਆਂ ਦੀ ਸਿਆਸਤ ਜਲੰਧਰ ਵੈਸਟ ਦੇ ਉੱਤੇ ਭਾਰੀ, ਪਰ ਜਿੱਤੇਗਾ ਕੌਣ, ਗੱਲ ਇੱਥੇ ਖੜਦੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.